ਕਿਸਾਨੀ ਅੰਦੋਲਨ, ਕਿਸਾਨਾਂ ਦੀਆਂ ਮੰਗਾਂ, ਐਮਐਸਪੀ, ਕਰਜ਼ਾ ਮੁਆਫੀ, ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ, ਸ਼ਾਇਦ ਇਸ ਤਮਾਮ ਜਿਹੜੇ ਮਸਲੇ ਨੇ ਇਸ ਛੋਟੀ ਜਿਹੀ ਬੱਚੀ ਦੀ ਸੋਚ ਤੋਂ ਪਰੇ ਹੋਣੇ ਨੇ। ਖੁਸ਼ੀ ਸਾਡੇ ਨਾਲ ਮੌਜੂਦ ਹੈ ਔਰ ਕਿਸਾਨ ਅੰਦੋਲਨ ਦੇ ਵਿੱਚ ਖੁਸ਼ੀ ਕਿਸ ਤਰ੍ਹਾਂ ਆਪਣਾ ਯੋਗਦਾਨ ਪਾ ਰਹੀ ਹੈ। ਅੱਠ ਸਾਲ ਉਮਰ ਹੈ ਇਸ ਦੀ, ਸ਼ਾਇਦ ਇਹਨਾਂ ਤਮਾਮ ਮੰਗਾਂ ਤੋਂ, ਮਸਲਿਆਂ ਤੋਂ ਖੁਸ਼ੀ ਪਰੇ ਹੋਣੀ ਹੈ, ਪਰ ਉਸ ਨੂੰ ਇੰਨਾ ਪਤਾ ਹੈ ਕਿ ਇੱਕ ਕਿਸਾਨ ਅੰਦੋਲਨ ਚੱਲ ਰਿਹਾ ਹੈ ਜਿਸ ਦੇ ਵਿੱਚ ਆਪੋ ਆਪਣੇ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾਣਾ ਹੈ, ਹਿੱਸੇਦਾਰੀ ਪਾਣੀ ਹੈ। ਤਾਂ ਗੱਲਬਾਤ ਕਰ ਲਾਂਗੇ, ਦੋ ਮਿੰਟ ਗੱਲ ਕਰ ਲਈਏ ਤੁਹਾਡੇ ਨਾਲ ਕਿ ਅੱਜ ਸੇਵਾ ਕਰਨੀ ਹੈ, ਹੋਰ ਨਾਲ ਨਾਲ ਸੇਵਾ ਕਰਨੀ ਹੈ। ਕਿੱਥੋਂ ਆਏ ਹੋ ਤੁਸੀਂ?
ਰਾਜਪੁਰ।
ਰਾਜਪੁਰੇ ਤੋਂ ਆਏ ਹੋ।
ਸਾਨੂੰ ਕਿਸਾਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਕਿਸਾਨਾਂ ਦੇ ਉਹ ਇਹ ਸਾਡੇ ਹੱਕ ਦਾਦੇ ਨੇ ਤੇ ਸਾਨੂੰ ਇਹਨਾਂ ਦੀ ਸੇਵਾ ਕਰਨੀ ਹੱਕ ਚਾਹੀਦੀ। ਕਿਸਾਨ ਏਕਤਾ ਜਿੰਦਾਬਾਦ।
ਇੱਥੇ ਕਿਸਾਨਾਂ ਲਈ ਫਲ ਲੈ ਕੇ ਆਏ ਹੋ?
ਹਾਂਜੀ।
ਅੱਜ ਸਕੂਲ ਦੀ ਛੁੱਟੀ ਕੀਤੀ ਹੈ?
ਹਾਂਜੀ।
ਕਿਸਾਨੀ ਸੰਘਰਸ਼ ਦੇਖਣ ਆਏ ਸੀ?
ਹਾਂਜੀ।
ਤੁਹਾਨੂੰ ਪਤਾ ਹੈ ਕਿ ਕਿਉਂ ਹੋ ਰਿਹਾ ਅੰਦੋਲਨ? ਬਹੁਤ ਛੋਟੀ ਉਮਰ ਹੈ ਵੈਸੇ ਤਾਂ ਬੱਚੀ ਦੀ। ਤੁਹਾਡੇ ਨਾਲ ਆਈ ਹੈ ਜੀ ਇਹ ਬੱਚੀ?
ਹਾਂਜੀ ਹਾਂਜੀ, ਜੇ ਦੱਸੂਗੇ ਨਿਆਣਿਆਂ ਨੂੰ ਤਾਂ ਹੀ ਪਤਾ ਲੱਗੂਗਾ ਜੀ, ਤਾਂ ਹੀ ਸਾਡੇ ਸਿੱਖ ਕੌਮ ਬਾਰੇ ਪਤਾ ਲੱਗੂਗਾ ਜੀ। ਹੁਣ ਜੇ ਨਿਆਣਿਆਂ ਨੂੰ ਨਹੀਂ ਦੱਸੂਗੇ, ਫਿਰ ਇਹਨਾਂ ਨੂੰ ਕਿਆ ਪਤਾ ਲੱਗੂਗਾ ਜੀ? ਤੇ ਹੁਣ ਇਹਨਾਂ ਨੂੰ ਇਹ ਕੰਮਾਂ 'ਚ ਪਾਉਂਗੇ ਤਾਂ ਹੀ ਅੱਗੇ ਸਾਡੀ ਪੀੜ੍ਹੀ ਵੀ ਦੱਸੇ।
ਇਹਨੇ ਪੁੱਛਿਆ ਨਹੀਂ ਤੁਹਾਡੇ ਤੋਂ ਉੱਥੇ ਕੀ ਹੈ, ਕਿਉਂ ਚੱਲੇ ਆ?
ਤੇ ਪੁੱਛਿਆ ਤਾਂ ਹੈ ਜੀ, ਹੁਣ ਆਪਾਂ ਆਪਣਾ ਹੱਕ ਵਾਸਤੇ ਚੱਲੇ ਆਂ ਵੀ ਜੇ ਸਾਡਾ ਹੱਕ ਮਿਲੂਗਾ ਤਾਂ ਅਸੀਂ ਇੱਥੇ ਦੇ ਜਾਵਾਂਗੇ। ਅਸੀਂ ਤਾਂ ਆਉਂਦੇ ਰਹਿੰਦੇ ਜੀ ਇੱਥੇ, ਹੁਣ ਨਿਆਣਿਆਂ ਨੂੰ ਵੀ ਲੈ ਕੇ ਆਵਾਂਗੇ ਅੱਗੇ ਤੇ, ਤਾਂ ਹੀ ਅੱਗੇ ਤੇ ਪਤਾ ਲੱਗੂਗਾ ਜੀ ਨਿਆਣਿਆਂ ਨੂੰ।
ਕਿੰਨੀ ਸੇਵਾ ਭਾਵਨਾ ਦੇਖੋ ਇਹਦੀ, ਸਾਰੇ ਗੱਲਾਂ ਚ ਉਲਝ ਜਾਂਦੇ ਨੇ ਪਰ ਇਹ ਆਪਣਾ ਹੈ ਫਲ ਲੱਭਣ ਦੇਣ।
ਇਹ ਗੁੱਡੀ ਬਹੁਤ ਵਧੀਆ ਭਾਈ।
ਛੋਟੇ ਛੋਟੇ ਬੱਚੇ ਆ ਰਹੇ ਆ, ਦੇਖ ਲਓ ਇੱਥੇ।
ਹਾਂ ਜੀ, ਲਹਿਰ ਆ ਜੀ। ਬਾਕੀ ਹਰ ਇੱਕ ਬੱਚਾ, ਕੋਈ ਪਰਿਵਾਰ ਦਾਨ ਕਰਕੇ ਖੁਸ਼ ਆ ਜੀ ਉਰੇ, ਕੋਈ ਘਰੋਂ ਕੁਛ ਲਿਆਉਂਦਾ ਬਣਾ ਕੇ, ਕੋਈ ਕੁਛ ਲਿਆਉਂਦਾ, ਕੋਈ ਘਾਟ ਨਹੀਂ ਜੀ। ਗੁਰੂ ਦਾ ਲੰਗਰ ਆ ਗੁਰੂ ਨਾਨਕ ਦੇਵ ਜੀ ਦਾ, ਸਭ ਖੁਸ਼ੀ ਨਾਲ ਛਕਦੇ ਨੇ, ਖੁਸ਼ੀ ਨਾਲ ਛਕਾਉਂਦੇ ਨੇ। ਇਹ ਨਾ ਧੱਕਾ ਨਹੀਂ।
ਆ ਖੁਸ਼ੀ ਵੀ ਸਿਖਾ ਰਹੀ ਹੈ, ਇਹਦਾ ਨਾਮ ਹੀ ਖੁਸ਼ੀ ਹੈ।
ਦੇਖੋ ਇਹ ਗੁੱਡੀ ਕਿੰਨੀ ਕੁ ਉਮਰ ਆ ਇਹਦੀ? ਕਿੰਨਾ ਦੀ?
ਅੱਠ ਸਾਲ ਦੀ।
ਅੱਠ ਸਾਲ ਦੀ ਉਮਰ ਆ। ਕਿਉਂ ਨਹੀਂ ਸਾਡੇ ਬੱਚੇ ਗਾਹਾਂ ਕਾਮਯਾਬ ਹੋਣਗੇ ਜੀ? ਇਹ ਤਾਂ ਕਹਿੰਦੇ ਨੇ ਵੀ ਕਾਮਯਾਬ ਨਹੀਂ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਕਾਮਯਾਬ ਰਹਿਣਗੀਆਂ।
ਤਾਂ ਗੁਰੂ ਗੋਬਿੰਦ ਸਿੰਘ ਨੇ ਜਦੋਂ ਦਾਨ ਚਾਲੀ ਰੁਪਏ ਲੰਗਰ ਚਾਲੂ ਕੀਤਾ, ਵੀਹ ਰੁਪਏ ਤੋਂ ਉਹ ਸਭ ਤੋਂ ਉੱਥੋਂ ਚਾਲੂ ਹੋਇਆ।
ਹਾਂ ਹਾਂ, ਵੀਹ ਰੁਪਏ ਤੋਂ ਜੀ, ਵੀਹ ਰੁਪਏ।
ਅੱਜ ਲੱਖਾਂ ਰੁਪਈਆ ਲੰਗਰ ਚਾਲੂ ਹੋ ਗਿਆ, ਫੇਰ ਨਹੀਂ ਮੁੱਕਦਾ ਇਹ ਲ- ਲੰਗਰ ਨਹੀਂ ਮੁੱਕਣਾ, ਭਾਵੇਂ ਜਿੰਨਾ ਇਹ ਮਰਜ਼ੀ ਚੱਲਦਾ ਰਹੇ।
ਕੋਈ ਘਾਟ ਨਹੀਂ, ਕੋਈ ਘਾਟ ਉਰੇ ਨਹੀਂ ਲੰਗਰ ਮੁੱਕਦੇ ਜੀ। ਜਾਂ ਸਾਡੀ ਇਹੋ ਜਿਹੇ ਬੱਚੇ, ਇਹੋ ਜਿਹੇ ਬੱਚੇ ਸਾਡੇ ਇੰਨੀ ਲਹਿਰ ਵਾਲੇ ਨੇ, ਅਸੀਂ ਕਿਤੇ ਪੰਜਾਬ ਫੇਲ ਹੋ ਜੂ ਜੀ?
ਤਾਂ ਇਹ ਹੈ ਸਾਡਾ ਪੰਜਾਬ। ਬਿਲਕੁਲ ਬਿਲਕੁਲ।
ਕਦੇ ਵੀ ਨਹੀਂ ਹੋਇਆ ਤਾਂ।
ਤਾਂ ਇਹ ਦੇਖੋ, ਇਸ ਬੱਚੀ ਨੂੰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਸ਼ਾਇਦ ਇਹਨਾਂ ਮਸਲਿਆਂ ਬਾਰੇ ਜਾਂ ਮੰਗਾਂ ਕੀ ਨੇ, ਐਮਐਸਪੀ ਕੀ ਹੁੰਦੀ ਹੈ, ਕਿਹੜਾ ਕਰਜ਼ਾ ਕਿਵੇਂ ਮਾਫ ਹੋਣਾ ਹੈ, ਕਿੰਨੇ ਕਿਸਾਨ ਸ਼ਹੀਦ ਹੋਏ, ਨਹੀਂ ਪਤਾ ਹੋਣਾ ਇਸ ਬੱਚੀ ਨੂੰ, ਪਰ ਇਹ ਕਹਿ ਰਹੀ ਹੈ ਕਿ ਮੈਂ ਕਿਸਾਨੀ ਸੰਘਰਸ਼ ਦੇਖਣ ਆਈ ਹਾਂ, ਮੈਂ ਇੱਥੇ ਬੈਠੇ ਕਿਸਾਨਾਂ ਦੀ ਸੇਵਾ ਕਰਨ ਆਈ ਹਾਂ। ਔਰ ਦੇਖੋ ਫਲ ਜਿਹੜੇ ਹੈ ਉਹ ਵੰਡ ਰਹੀ ਹੈ। ਇਹ ਹੈ, ਹਾਂਜੀ,
ਦੋ ਦਿਨ ਹੋ ਗਏ ਕਹਿੰਦੇ ਨੂੰ ਵੀ ਜਾਣਾ ਸੰਘਰਸ਼ੀ ਹਾਂ ਕਹਿੰਦੇ ਨੂੰ।
ਦੋ ਦਿਨ ਹੋ ਗਏ ਕਹਿੰਦੀ ਨੂੰ। ਅੱਛਾ, ਤਾਂ ਇਹ ਹੈ ਸਾਡੇ ਪੰਜਾਬ
ਹਾਂ ਜੀ। ਕਹਿੰਦੇ।
ਦੇ ਬੱਚੇ, ਛੋਟੇ ਛੋਟੇ ਬੱਚੇ, ਜਿਨ੍ਹਾਂ ਨੂੰ ਇੰਨਾ ਉਤਸ਼ਾਹ ਹੈ ਮਨ ਦੇ ਵਿੱਚ ਕਿਸਾਨੀ ਸੰਘਰਸ਼ ਦੇਖਣ ਦਾ ਔਰ ਇੰਨਾ ਪਿਆਰ ਹੈ ਮਨ ਦੇ ਵਿੱਚ ਕਿਸਾਨ ਕਿਸਾਨਾਂ ਨੂੰ ਲੈ ਕੇ। ਤਸਵੀਰ ਇਹ ਜਿਹੜੀ ਹੈ ਉਹ ਆਪ ਬਿਆਨ ਕਰ ਰਹੀ ਹੈ। ਅੱਠ ਸਾਲ ਦੀ ਇਹ ਬੱਚੀ ਹੈ ਖੁਸ਼ੀ, ਔਰ ਕਿੰਨੀ ਸੇਵਾ ਭਾਵਨਾ ਇਹਦੀ ਦੇਖੋ। ਦੋ ਦਿਨ ਹੋ ਗਏ ਘਰੇ ਜ਼ਿੱਦ ਕਰ ਰਹੀ ਹੈ ਕਿ ਮੈਂ ਸ਼ੰਭੂ ਬਾਰਡਰ ਜਾਣਾ ਔਰ ਅੱਜ ਪਰਿਵਾਰ ਸਕੂਲੋਂ ਛੁੱਟੀ ਕਰਾ ਕੇ ਲੈ ਕੇ ਆਇਆ ਹੈ। ਤਾਂ ਇਹ ਬਹੁਤ ਵੱਖਰੀ ਤਸਵੀਰ ਹੈ ਸ਼ੰਭੂ ਬਾਰਡਰ ਤੋਂ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੁਮਨ ਜੇਟਲੀ, daily post punjabi.